ਸਨੀ ਮਰਵਾਹ ਜੀ ਬਾਜ਼ਾਰ ਦੇ ਵਿੱਚ ਲੌਸਪੀਕਰ ਲਗਾ ਕੇ ਜੋ ਸਮਾਨ ਵਿਖਾਇਆ ਜਾਂਦਾ ਤੁਸੀਂ ਕਹਿੰਦੇ ਉਹਦੀ ਬਹੁਤ ਪਰੇਸ਼ਾਨ ਹੈ ਕੀ ਕਹਣਾ ਚਾਹੁੰਦੇ ਹਾਂਜੀ ਕੁਝ ਦਿਨ ਪਹਿਲਾਂ ਨਗਰ ਕੌਂਸਲ ਵੱਲੋਂ ਇੱਕ ਅਨਾਉਂਸਮੈਂਟ ਹੋਈ ਸੀ ਕੋਈ ਵੀ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਸਮਾਨ ਨਹੀਂ ਕੱਢੇਗਾ ਜੇਕਰ ਕੱਢੇਗਾ ਤਾਂ ਉਹ ਚੁੱਕ ਲਿਆ ਜਾਵੇਗਾ ਤੇ ਉਸਤੇ ਕਾਰਵਾਈ ਹੋਵੇਗੀ ਪਰ ਮੈਂ ਪੁੱਛਣਾ ਚਾਹੁੰਦਾ ਨਗਰ ਕੌਂਸਲ ਨੂੰ ਕੀ ਇਹ ਕਾਰਵਾਈ ਸਿਰਫ ਦੁਕਾਨਦਾਰਾਂ ਲਈ ਹੀ ਹੈ ਟੈਂਪੂ ਵਾਲੇ ਰੇੜੀਆਂ ਵਾਲੇ ਸ਼ਰੀਆਮ ਸੜਕ ਦੇ ਉੱਤੇ ਰੋਕੇ ਆਪਣਾ ਸਾਮਾਨ ਵੇਚਦੇ ਹਨ ਤੇ ਵੱਡੇ ਵੱਡੇ ਲਾਊਡ ਸਪੀਕਰ ਫੁੱਲ ਆਵਾਜ਼ ਦੇ ਵਿੱਚ ਕਰਦੇ ਹਨ ਜਿਸ ਨਾਲ ਕਿ ਸਾਨੂੰ ਦੁਕਾਨਦਾਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ ਕੋਈ ਹਾਰਟ ਪੇਸ਼ੈਂਟ ਹੋਵੇ ਕੱਲ ਨੂੰ ਕੋਈ ਕਿਸੇ ਨੂੰ ਗੱਲਬਾਤ ਹੋ ਜਾਵੇ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੈ ਨਗਰ ਕੌਂਸਲ ਨੂੰ ਚਾਹੀਦਾ ਹੈ ਕਿ ਇਸ ਦਾ ਵੀ ਕੋਈ ਹੱਲ ਕੱਢਿਆ ਜਾਵੇ ਤਾਂ ਕਿ ਸਾਨੂੰ ਦੁਕਾਨਦਾਰਾਂ ਨੂੰ ਵੀ ਕੋਈ ਰਾਹਤ ਮਿਲੇ ਸਾਸੀ ਦੁਕਾਨਦਾਰਾਂ ਨੂੰ ਤਾਂ ਸਾਨੂੰ ਐਦਾ ਲੱਗਦਾ ਕਿ ਇਹ ਮੂਹਰੇ ਆ ਕੇ ਖੜੇ ਹੋ ਜਾਂਦੇ ਨੇ ਕਿ ਸਾਡੇ ਕੋਲ ਲਈ ਤਾਂ ਬਸ ਕੋਈ ਰੁਕਦਾ ਹੀ ਨਹੀਂ ਗਾਗ ਵੀ ਸੁਬਹਾ ਤੋਂ ਲੈ ਕੇ ਜਿੱਦਾਂ ਬੈਠਦੇ ਆ ਜੀ ਉਦਾਂ ਹੀ ਬਹਿਲੇ ਚਲੇ ਜਾਂਦੇ ਆ ਬੈੜ ਕੇ ਕੋਈ ਇਹਨਾਂ ਨੂੰ ਕਹਿਣ ਵਾਲਾ ਕੁਝ ਨਹੀਂ ਹੈ ਜੇ ਅਸੀਂ ਵੀ ਇਹਨਾਂ ਨੂੰ ਕਹਿੰਨੇ ਆ ਵੀ ਆਵਾਜ਼ ਹੌਲੀ ਕਰ ਲੋ ਪਰ ਕੋਈ ਹਵਾਜੀ ਵੀ ਹੌਲੀ ਨਹੀਂ ਕਰਦਾ ਨਗਰ ਕਾਉਂਸਲ ਦੇ ਅਧਿਕਾਰੀ ਕੋਲ ਜੀ ਨਿਕਲ ਕੇ ਚਲੇ ਜਾਂਦੇ ਨੇ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਹੈ ਕੀ ਨਾਮ ਹੈ ਤੁਹਾਡਾ ਜੀ ਮੈਂ ਸਚਿਨ ਮਰਵਾਹ ਦੇ ਤੇ ਤਜਾਰ ਦੇ ਵਿੱਚ ਕਹਿੰਦੇ ਨੌਕੀ ਤੇ ਲਗਾ ਦਿੰਦੇ ਸਮਾਨ ਵਿੱਚ ਜਾਂਦਾ ਹੈ ਪਰ ਪਛਾਣ ਕੀਤਾ ਦੁਕਾਨਦਾਰ ਨੂੰ ਕੀ ਕਹਿੰਦੇ ਪੂਰਾ ਪਛਾਣ ਕਰਦੇ ਸਾਡਾ ਸਮਾਨ ਚੱਕ ਲੈਂਦੇ ਇਹਨਾਂ ਨੂੰ ਪਰੇ ਨਹੀਂ ਕਰਦੇ ਇਹ ਹਾਲ ਦੱਸੋ ਸਾਡਾ ਸਮਾਨ ਚੱਕਿਆ ਜਾਂਦਾ ਬਾਕੀ ਉਹ ਇਹਨਾਂ ਨੂੰ ਕਿਉਂ ਨਹੀਂ ਚੱਕਦੇ ਸਾਨੂੰ ਦੱਸਣ ਬਈਆ ਸਾਰਾ ਦਿਨ ਆਂਗਾ ਕੇ ਖੜੇ ਰਹਿੰਦੇ ਨੇ ਸਾਰਾ ਦਿਨ ਲਾਂਦੇ ਆ ਰਾਤ ਨੂੰ ਸ਼ਾਮ ਨੂੰ ਆ ਕੇ ਦੇਖਿਓ ਪੂਰਾ ਰਸ ਹੁੰਦਾ ਉਹਦੇ ਕਦੇ ਕੋਈ ਆ ਗਿਆ ਕਦੇ ਕਵੀ ਆ ਗਿਆ ਕਦੇ ਕੋਈ ਆ ਗਿਆ ਪ੍ਰਸ਼ਾਸਨ ਦੀਆਂ ਇਤੋਂ ਵੱਡੀਆਂ ਨਿਕਲਦੀਆਂ ਨੇ ਪ੍ਰਸ਼ਾਸਨ ਦੀਆਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਨਹੀਂ ਕਰਦਾ ਗੱਡੀ ਖੜਾ ਕੇ ਚੱਲ ਜਾਂਦੇ ਮੋੜੇ ਤਾਣੀ ਚੱਕਣ ਆਉਂਦੇ ਦੁਕਾਨਾਂ ਮੋੜੇ ਗੱਡੀਆਂ ਖੜਵੀਆਂ ਨੇ ਸਾਡੀਆਂ ਦੇ ਜਿਹੜੇ ਜਿਹੜੇ ਦੁਕਾਨਾਂ ਮੋੜੇ ਖੜਾਉਂਦੇ ਉਹਨਾਂ ਨੂੰ ਕੁਝ ਲੈਂਦੇ ਵੀ ਹੈ ਜਿਸ ਤਰ੍ਹਾਂ ਖੜਾਉਂਦੇ ਨੇ ਦੇਖੋ ਇਹ ਤਾਂ ਹੁਣ ਜਿਹੜੇ ਮੋੜੇ ਖੜਾਉਂਦੇ ਉਹਨਾਂ ਨੂੰ ਪਤਾ ਪਾਉਂਦੇ ਇਹ ਗੱਲ ਮਾਰੇ ਪਾਉ ਕੋ ਕਹਿ ਨਹੀਂ ਸਕਦੇ। ਰੇੜੀਆਂ ਵਗੈਰਾ ਖੜੀਆਂ ਹੁੰਦੀਆਂ ਨੇ ਉਹ ਪੈਸੇ ਲੈ ਜਾਂਦੇ। ਜੇ ਇਹ ਇਹ ਰੇੜੀਆਂ ਲੰਗਾਣਗੇ ਸਾਡਾ ਸਾਡਾ ਸਮਾਨ ਵੀ ਨਾ ਚੱਕਣ ਸਾਨੂੰ ਵੀ ਕੋਈ ਦੁੱਖ ਨਹੀਂ। ਇਹ ਰੋਜ਼ ਦਾ ਕੰਮ ਆ ਨਾ ਦਾ। ਇਹ ਰੋਜ਼ ਦਾ ਹੀ ਕੰਮ ਹੈ। ਭਾਈ ਹਰ ਰੋਜ਼ ਦਾ। ਥੋਡੇ ਕੋਲ ਕੋਈ ਕੰਪਲੀਟ ਵੀ ਲਖਾਈ ਜਾਂਦੀ। ਕੰਪਲੀਟ ਹੁਣ ਕਿਹਨੂੰ ਕਰੀ ਗਈ ਕੋਈ ਸੁਣਦਾ ਤਾਂ ਹੈ ਨਹੀਂ। 2-3 ਵਾਰ ਤਾਂ ਇਹਦਾ ਸਮਾਨ ਰੱਖ ਕੇ ਲੈ ਕੇ ਵੀਰ ਦਾ ਅੰਦਰੋਂ ਨਾਲੇ ਕਮੇਟੀ ਵਾਲੇ ਸਾਨੂੰ ਤਰ੍ਹਾਂ ਨੂੰ ਬਾਹਰ ਸਮਾਨ ਕੱਢਣ ਦੀ ਇਜਾਜ਼ਤ ਲਈ ਕੀ ਮੰਗ ਰੱਖਦੇ? ਕਾਹੀ ਮੰਗ ਰੱਖਦੇਗਾ ਤੁਸੀਂ। ਪੂਰੀ ਲਹਿਣ ਖੱਚਦੇ ਨੇ ਵੀ ਭਾਈ ਇਹ ਤੋਂ ਵੱਧ ਨਹੀਂ ਲੱਗਣਾ। ਬਾਕੀ ਰੇ ਯਾ ਪਰ ਇਹਨਾਂ ਦੇ ਵਿੱਚ ਕਹਣਾ ਸੀ ਵੀ ਅੱਗੇ ਤੱਕ ਲਾਈਏ ਸਮਾਨ ਸਾਨੂੰ ਇਹ ਆ ਕੇ ਰੋਪਾਉਂਦੇ ਨੇ ਚੱਕ ਕੇ ਲੈ ਜਾਗੇ ਇਹ ਉਹ ਕਰਾਂਗੇ ਇਹ ਕਰਾਂਗੇ ਇਹ ਹਾਲਤ ਉਸੋ ਸਰ ਸਮਰਾਸਿਆਰ ਦੇ ਮੇਨ ਚੰਡੀਗੜ੍ਹ ਰੋਡ ਤੇ ਲਾਊਡ ਸਪੀਕਰ ਲਗਾ ਕੇ ਬਗੈਰ ਕਾਨੂੰਨੀ ਤਰੀਕੇ ਨਾਲ ਸਮਾਨ ਵੇਚਿਆ ਜਾਂਦਾ ਲੋਕ ਦੁਖੀ ਹੋਏ ਨੇ ਪਰੇਸ਼ਾਨ ਹੋਏ ਪਏ ਨੇ ਪ੍ਰਸ਼ਾਸਨ ਕੋਈ ਕਾਰਵਾਈ ਕਿਉਂ ਨਹੀਂ ਕਰ ਰਿਹਾ ਦੇਖੋ ਇਹ ਮਸਲਾ ਪਹਿਲਾਂ ਵੀ ਡੇਲੀ ਪੋਸਟ ਕੋਲ ਮੇਰੇ ਧਿਆਨ ਚ ਲਿਆਉਂਦਾ ਗਿਆ ਸੀ ਵੀ ਉੱਥੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈਗੀ ਹੈ ਅੱਜ ਤੁਸੀਂ ਉਸ ਸਮੱਸਿਆ ਦੇ ਵਿੱਚ ਇੱਕ ਪੁਆਇੰਟ ਹੋਰ ਐਡਨ ਕੀਤਾ ਵੀ ਉੱਥੇ ਜਿਹੜੇ ਰੇਣੀਆ ਲੱਗੇ ਨੇ ਕੋਈ ਸਬਜ਼ੀ ਵਾਲਾ ਹੈਗਾ ਵੇ ਉਹ ਮਾਈਕ ਲਗਾ ਕੇ ਇੱਕ ਟੇਪ ਸਾਰਾ ਦਿਨ ਚਲਦੀ ਰਹਿੰਦੀ ਏ ਤੇ ਜਿੰਨਾ ਲੋਕਾਂ ਨੂੰ ਲੰਘਣਾ ਨਾਲੋਂ ਰਾਹ ਹੀ ਰਹਿਣਾ ਉਹ ਉੱਥੋਂ ਦੇ ਵਸਨੀਕਾਂ ਨੂੰ ਦੁਕਾਨਦਾਰਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਇਹਦੇ ਵਿੱਚ ਕੋਈ ਦੋਰਾ ਹੀ ਨਹੀਂ ਹੈਗੀ ਇਹ ਸਮੱਸਿਆ ਹੈ ਵੇ ਉਹ ਵਿਦਆਊਟ ਪਰਮਿਸ਼ਨ ਜਿਹੜੇ ਅਨਾਊਂਸਮੈਂਟਸ ਕਰਦੇ ਨੇ ਜਿਹੜੇ ਕਿ ਅਨਾਊਂਸਮੈਂਟ ਕੋਈ ਵੀ ਜੇ ਕਰਨੀ ਹੈ ਲੋਡਸਪੀਕਰ ਲੈਣਾ ਹੈ ਪਬਲਿਕ ਕਾਉਨਸਲ ਸਿਸਟਮ ਲੈਣਾ ਉਹ ਵੀ ਪਰਮਿਸ਼ਨ ਲੈਣੀ ਹੁੰਦੀ ਏ ਉਹ ਵਿਦਆਊਟ ਪਰਮਿਸ਼ਨ ਹੈਗੇ ਨੇ ਟ੍ਰੈਫਿਕ ਦਾ ਵੀ ਸਮੱਸਿਆ ਹੈ ਐਨਕ੍ਰੋਚਮੈਂਟ ਵੀ ਹੈ ਅ ਅਸੀਂ ਲਾਸਟ ਵੀਕ ਡਰਾਈਵ ਕੀਤੀ ਸੀ ਆ ਆਉਣ ਵਾਲੇ ਸਮੇਂ ਦੇ ਵਿੱਚ ਵਿਧੀ ਨੇ ਅ ਦੋ ਤਿੰਨ ਦਿਨਾਂ ਦੇ ਵਿੱਚ ਬਾਏ ਜਿਵੇਂ ਅੱਜ ਫ੍ਰਾਈਡੇ ਹੈਗਾ 26 ਜਨਵਰੀ ਤੋਂ ਬਾਅਦ ਅਸੀਂ ਫੁੱਲ ਫਲੈਜ ਡਰਾਈਵ ਕਰਾਂਗੇ ਤੇ ਉਹ ਜਿਹੜੀ ਐਨਕ੍ਰੋਚਮਮੈਂਟ ਸਾਰੀ ਖਤਮ ਕਰਾ ਦਵਾਂਗੇ ਕਿ ਕਿਸ ਤਰ੍ਹਾਂ ਇਹ ਗਾਰ ਹੋਣੀ ਜਰੂਰੀ ਹੈ ਦੇਖੋ ਜਿਹੜੇ ਤੇ ਟ੍ਰੈਫਿਕ ਪੁੱਸਤ ਦੇ ਉਲੰਘਣਾ ਜਿਵੇਂ ਗੱਡੀਆਂ ਰੋਡ ਤੇ ਪਾਰਕ ਕੀਆਂ ਉਹਨਾਂ ਤੇ ਚਲਾਨ ਹੋਏਗਾ ਜੋ ਨਹੀਂ ਮਨਸਰ ਬੰਦਾ ਵੀ ਜਦੋਂ ਜਿਹਨੇ ਇਨਕ੍ਰੋਚ ਕੀਤਾ ਵੇ ਇਹਦੀ ਸਰਕਾਰ ਇਨਕ੍ਰੋਚ ਕੀਤੀ ਹੈ ਉਹਦੇ ਖਿਲਾਫ ਜਿਹੜੇ ਉਹ ਚਲਾਨੀ ਹੋਏਗੇ ਤੇ ਪ੍ਰੋਪਰ ਕਾਰਵਾਈ ਹੋਏਗੀ ਜੇ ਕਿਸੇ ਨੇ ਅਨਕ੍ਰੋਚ ਕੀਤੀ ਹੋਈ ਹੈ ਤੇ ਪਰ ਇਸ ਗੱਲ ਦੀ کہیں ਆਉਂਦਾ ਪਰ ਫਿਰ ਵੀ ਇਹ ਲੋਕ ਬਾਗਦੀਆਂ ਦੀ ਇਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜੀ ਵੇਖੋ ਜੀ ਸ਼ਹਿਰ ਕਿਸੇ ਨੂੰ ਵੀ ਸਾਫ਼ ਸੁਥਰਾ ਰੱਖਣ ਲਈ ਲੋਕਾਂ ਦੇ ਸਹਿਯੋਗ ਤੋਂ ਬਿਨਾ ਕੋਈ ਜਗ੍ਹਾ ਸਾਫ਼ ਨਹੀਂ ਹੋ ਸਕਦੀ ਅਸੀਂ ਆਪਣਾ ਘਰ ਵੀ ਹੈ ਨਾ ਜੇ ਕੋ ਘਰ ਦੇ ਵਿੱਚ ਪੰਜ ਮੈਂਬਰ ਇਕੱਲੇ ਲੇਡੀਜ਼ ਘਰ ਦਾ ਕੰਮ ਕਰੇ ਤੇ ਘਰ ਸਾਫ ਹੋ ਜੇ ਨਹੀਂ ਹੁੰਦਾ ਸਾਰਿਆਂ ਦੇ ਸਹਿਯੋਗ ਨਾਲ ਹੁੰਦਾ ਇਹ ਸ਼ਹਿਰ ਵੀ ਸਾਡਾ ਘਰ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪਏਗਾ ਤਾਬੀ ਇਹ ਸ਼ਹਿਰ ਸਾਫ ਹੋ ਸਕਦਾ ਵੇ ਅਸੀਂ ਐਮੀਕੇਬਲੀ ਪਿਆਰ ਨਾਲ ਇੱਕ ਮਹਿੰਮ ਛੜਾਂਗੇ ਵੀ ਲੋਕਾਂ ਦੇ ਸਾਥ ਦੇ ਨਾਲ ਅਸੀਂ ਇਸ ਸਮਰਾਲੇ ਸ਼ਹਿਰ ਨੂੰ ਸਾਫ ਸੁਥਰਾ ਬਣਾਈਏ ਅਜਾ ਇੱਕ ਅਹਿਮ ਸਵਾਲ ਹੈ ਕਿ ਪਿਛਲੀ ਵਾਰ ਵੀ ਨਮਾਤੂ ਵੀ ਆਗੇ ਕੋਸਾਂ ਵੀ ਸੀਡਾ ਵੀ ਬਜਾੜੇ ਐਨਕ੍ਰੋਜਮ ਹਟਾਈ ਸੀ ਸਭ ਕੁਝ ਉਦੋਂ ਵੀ ਅਜੇ ਹੀ ਐਨਕ੍ਰੋਜਮ ਵਾਲੇ ਰਹਿ ਗਏ ਜੀ ਜੋ ਖੰਨਾ ਨਵਾਂ ਸ਼ਹਿਰ ਰੋਡ ਤੇ ਹੈ ਜਿਨ੍ਹਾਂ ਦੀ ਅੱਜ ਤੱਕ ਕੋਈ ਐਨਕ੍ਰੋਜਮ ਨਹੀਂ ਹਟਾ ਸਕਿਆ ਕਿ ਉਹਨਾਂ ਨੂੰ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ ਕੋਈ ਡਰ ਨਹੀਂ ਆ ਦੇਖ ਇਹ ਜਿਹੜਾ ਖੰਨਾ ਸਮਰਾਲਾ ਰੋਡ ਦੀ ਤੁਸੀਂ ਗੱਲ ਕੀਤੀ ਹੈ ਮੈਂ ਮੇਨ ਬਾਜ਼ਾਰ ਦੇ ਵਿੱਚ ਕੀਤਾ ਸੀਗਾ ਆ ਸਾਡੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਜਿਹੜੀ ਆਪਣੀਆਂ ਕਮੇਟੀਆਂ ਤੁਹਾਡੇ ਬਾਜ਼ਾਰ ਦੇ ਵਿੱਚ ਹੁੰਦੀਆਂ ਵਕਤ ਦਾ ਕਰਿਆਣਾ ਕਮੇਟੀ ਯੂਨੀਅਨ ਹੈਗੀ ਹੈ ਜਾਂ ਹੋਰ ਸਬਜ਼ੀ ਵਾਲੇ ਆ ਗਏ ਨੇ ਹੋਰ ਯੂਨੀਅਨਾਂ ਹੈਗੀਆਂ ਉਹਨਾਂ ਨੇ ਇੱਕ ਸੈਮਟੀ ਬਣ ਗਈ ਸੀ ਇੱਕ ਪਾਰਟਿਕੂਲਰ ਏਰੀਆ ਨਾਲ ਅਸੀਂ ਡਿਫਾਈਨ ਕਰ ਲਾਂਗੇ ਤੁਸੀਂ ਉਸ ਤੋਂ ਬਾਅਦ ਆਪਣੀ ਆਪਣੀ ਦੁਕਾਨ ਨਹੀਂ ਲੈ ਕੇ ਆਉਗੇ ਤੇ ਪਰ ਹੁਣ ਮੈਂ ਤੁਸੀਂ ਵੀ ਦੱਸਿਓ ਔਰ ਮੇਰੇ ਵੀ ਧਿਆਨ ਚ ਆਇਆ ਵੀ ਉਹ ਔਨਲਾਈਨ ਤੋਂ ਅੱਗੇ ਆ ਗਏ ਨੇ ਇਨਕ੍ਰੋਚ ਕਰ ਲਿਆ ਏਰੀਆ ਉਹਨਾਂ ਨੇ ਕਿ ਡੈਫੀਨੇਟਲੀ ਸੀ ਚਲਾਨਿੰਗ ਕਰਾਂਗੇ ਵਿਦਰਨ ਡੇ অর ਟੂ ਅੱਜ 24 ਹੋ ਗਈ ਹੈ ਅਸੀਂ ਗਣਤੰਤਰ ਦਿਵਸ ਵਾਲੇ 26 ਤਰੀਕ ਦਾ ਦੈਨ ਉਸ ਤੋਂ ਬਾਅਦ ਅਸੀਂ ਡੈਫੀਨੇਟਲੀ ਕਰ ਦੇ ਕਰਾਂਗੇ ਔਰ ਤੁਸੀਂ 27 28 ਨੂੰ ਤੁਸੀਂ ਆਪ ਆਕੋਗੇ ਜੀ ਸ਼ਹਿਰ ਸਾਫ਼ ਹੋ ਗਿਆ ਡੈਟ ਆਈ ਪ੍ਰੋਮਿਸ